ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਅੱਜ ਬਣਦੀ ਪਈ ਆ ਜੀ ਸਾਡੇ ਘਰੇ ਤੜਕੇ ਵਾਲੀ ਮੈਗੀ। ਤੇ ਤੁਸੀਂ ਦੇਖੋ ਵੀ ਵਿੱਚ ਕੀ ਕੀ ਮੈਂ ਪਾਇਆ ਹੈ। ਇਹ ਹਰੇ ਮਟਰ, ਟਮਾਟਰ, ਗਾਜਰ, ਪਿਆਜ਼, ਹਰੀ ਮਿਰਚ ਤੇ ਹੋਰ ਵੀ ਬਾਕੀ ਵੀ ਤੁਸੀਂ ਸ਼ਿਮਲਾ ਮਿਰਚ ਵਗੈਰਾ ਪਾ ਸਕਦੇ ਹੋ, ਵੈਜੀਟੇਬਲ ਜੋ ਵੀ ਤੁਹਾਨੂੰ ਪਸੰਦ ਆ। ਤੇ ਜੋ ਇਸ ਟਾਈਮ ਮੇਰੇ ਕੋਲ ਸੀ, ਉਹ ਮੈਂ ਪਾ ਲਿਆ। ਠੀਕ ਹੈ, ਮੈਂ ਮਕਰੋਨੀ ਵੀ ਬਣਾਈ ਸੀ ਨਾ ਉਸ ਦਿਨ ਐਵੇਂ ਹੀ, ਤੇ ਬਹੁਤ ਟੇਸਟੀ ਬਣੀ ਸੀ। ਤੇ ਅੱਜ ਮੈਗੀ ਨੂੰ ਵੀ ਦਿਲ ਕਰ ਰਿਹਾ ਸੀ ਤੇ ਮੈਂ ਕਿਹਾ ਤੜਕੇ ਵਾਲੀ ਮੈਗੀ ਬਣਾ ਕੇ ਖਾਂਦੇ ਹਾਂ, ਉਹ ਵਧੀਆ ਲੱਗਦੀ ਆ। ਤੇ ਇੱਦਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਸੀਂ ਇੱਦਾਂ ਹੀ ਤੜਕਾ ਜਿਹੜਾ ਭੁੰਨ ਲੈਣਾ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਹਦੇ 'ਚ ਅਸੀਂ ਪਾਵਾਂਗੇ, ਹਲਕਾ ਜਿਹਾ ਨਮਕ ਪਾਉਣਾ ਹੈ ਤੇ ਕਲਰ ਵਾਲੀ ਮੈਂ ਮਿਰਚ ਪਾ ਦੇਣੀ ਆ, ਤੇ ਬਾਕੀ ਮਸਾਲੇ ਸਾਰੇ ਜਿਹੜੇ ਆ ਮੈਗੀ ਦੇ ਹੀ ਪੈਣੇ ਆ। ਤੇ ਮੈਂ ਇਹਦੇ 'ਚ ਨਾ 2 ਗਲਾਸ ਪਾਣੀ ਪਾ ਦਿੰਦੀ ਹੁੰਦੀ ਆ। ਪਾਣੀ ਜਦੋਂ ਬੋਇਲ ਹੋ ਜਾਂਦਾ ਹੈ ਨਾ, ਉਸ ਤੋਂ ਬਾਅਦ ਅਸੀਂ ਮੈਗੀ ਪਾਉਂਦੇ ਹਾਂ। ਤੇ ਮਤਲਬ ਕਿ ਮੈਗੀ ਨੂੰ ਕਈ ਲੋਕ ਪਹਿਲਾਂ ਬੋਇਲ ਕਰਦੇ, ਫਿਰ ਤੜਕਾ ਬਣਾਉਂਦੇ, ਫਿਰ ਬਣਾਉਂਦੇ ਨਾ। ਨਹੀਂ, ਇਹ ਵੀ ਇੱਦਾਂ ਨੌਨ ਸਟਿਕੀ ਹੀ ਬਣਨੀ ਆ, ਬਹੁਤ ਹੀ ਵਧੀਆ। ਤੇ ਤੁਸੀਂ ਦੇਖੋ ਮੈਂ ਕਿਵੇਂ ਬਣਾਉਂਦੀ ਆ। ਮੈਂ ਮਸਟਰਡ ਆਇਲ 'ਚ ਤੜਕਾ ਲਗਾਇਆ। ਤੇ ਆਪਾਂ ਜਿਹੜੀਆਂ ਵੀ ਆ ਵੈਜੀਟੇਬਲ ਆ ਜਾਂ ਜੋ ਵੀ ਆਪਾਂ ਤੜਕਾ ਲਗਾਉਂਦੇ ਆ ਨਾ, ਇਹਨੂੰ ਜ਼ਿਆਦਾ ਨਹੀਂ ਪਕਾਉਣਾ ਹੁੰਦਾ, ਇਹਨੂੰ ਸਿਰਫ ਐਵੇਂ ਕੱਚਾ ਜਿਹਾ ਹੀ ਰੱਖਣਾ, ਫਿਰ ਵਧੀਆ ਲੱਗਦਾ ਹੈ। ਠੀਕ ਹੈ ਜੀ। ਤੇ ਹੁਣ ਇਹ ਹੋ ਗਿਆ ਹੋਇਆ ਹੈ, ਬਸ ਬੜਾ ਇੰਨਾ ਹੀ। ਹੁਣ ਮੈਂ ਇਹਦੇ 'ਚ ਪਾਣੀ ਪਾ ਰਹੀ ਹਾਂ। ਪਾਣੀ ਤੁਸੀਂ ਪਾਉਣਾ ਵਾ ਇਹ ਉਹਦੇ ਅਕੋਰਡਿੰਗ, ਆਪਣੀ ਮੈਗੀ ਦੇ ਅਕੋਰਡਿੰਗ ਕਿੰਨੇ ਪੈਕੇਟ ਆ, ਠੀਕ ਹੈ। ਮੈਂ ਤਿੰਨਾਂ ਪੈਕਟਾਂ ਦੇ ਵਿੱਚ ਨਾ 2 ਗਲਾਸ ਪਾਣੀ ਦੇ ਪਾਏ ਆ, ਤੇ ਬਾਕੀ ਤੁਸੀਂ ਆਪਣੀ ਮੈਗੀ ਦੇ ਅਕੋਰਡਿੰਗ ਹੀ ਪਾਣੀ ਪਾਉਣਾ ਵਾ ਜਦੋਂ ਵੀ ਤੁਸੀਂ ਪਾਉਣਾ ਆ। ਇਹ ਨਾ ਹੋਵੇ ਕਿ ਪਾਣੀ ਨੂੰ ਤੁਸੀਂ ਜ਼ਿਆਦਾ ਕਰ ਲਓ ਤੇ ਫਿਰ ਮੈਗੀ ਘੱਟ ਹੋਵੇ ਜਾਂ ਕਿੱਦਾਂ ਵੀ ਆ, ਤੁਸੀਂ ਦੇਖ ਕੇ ਪਾਉਣਾ, ਠੀਕ ਹੈ। ਹੁਣ ਇਹਨੇ ਬੋਇਲ ਹੋਣਾ ਆ, ਚੰਗੀ ਤਰ੍ਹਾਂ ਉਬਾਲੇ ਆਉਣਗੇ, ਫਿਰ ਉਸ ਤੋਂ ਬਾਅਦ ਅਸੀਂ ਮੈਗੀ ਪਾਵਾਂਗੇ। ਹੁਣ ਪਾਣੀ ਨਾ ਜਿਵੇਂ ਬੋਇਲ ਹੋ ਗਿਆ ਸੀ। ਹਾਂਜੀ ਫਰੈਂਡਸ, ਦੇਖੋ ਪਾਣੀ ਨਾ ਬੋਇਲ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਮੈਂ ਮੈਗੀ ਪਾਈ ਆ। ਮੈਗੀ ਦੇ ਮੈਂ ਤਿੰਨ ਪੈਕੇਟ ਪਾ ਦਿੱਤੇ ਹੋਏ ਆ ਤੇ ਇਹਨੂੰ ਹੁਣ ਸਲੋ ਫਲੇਮ ਤੇ ਕਰ ਦੇਣਾ ਮੈਂ। ਇਹਨੂੰ ਬਣਨ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ, ਜਲਦੀ ਬਣ ਜਾਂਦੀ ਹੈ। ਜਿਵੇਂ ਕਿ ਦੂਜੀ ਮੈਗੀ ਨੂੰ ਨਹੀਂ ਕਹਿ ਦਿੰਦੇ 2 ਮਿੰਟ 'ਚ ਬਣਦੀ ਹੈ, ਇਹ ਵੀ ਬਸ 2-3 ਮਿੰਟ 'ਚ ਇਹਨੇ ਵੀ ਤੇ ਬਣ ਕੇ ਤਿਆਰ ਹੋ ਜਾਣਾ ਹੈ। ਹੁਣ ਜਿਹੜੇ ਮਸਾਲੇ ਵਾਲੇ ਪੈਕੇਟ ਸੀ ਨਾ, ਉਹ ਵੀ ਆਪਾਂ ਵਿੱਚੇ ਹੀ ਪਾਣੇ ਆ ਜੀ, ਕਿਉਂਕਿ ਮੈਂ ਸਿਰਫ ਇੱਕ ਹਰੀ ਮਿਰਚ ਪਾਈ ਆ ਤੇ ਹਲਕੀ ਜਿਹੀ ਹਲਦੀ ਪਾਈ ਆ ਤੇ ਕਲਰ ਵਾਲੀ ਮਿਰਚ ਤੇ ਨਮਕ ਪਾਇਆ ਸੀ, ਬਸ। ਹੋਰ ਕੋਈ ਮਸਾਲਾ ਨਹੀਂ ਪਾਇਆ ਆਪਾਂ ਵੀ ਜਿਵੇਂ ਗਰਮ ਮਸਾਲਾ ਪਾਇਆ ਹੋਵੇ, ਨਹੀਂ। ਬਸ ਆਹ ਤਿੰਨ ਪੈਕੇਟ ਸੀ ਇਹਦੇ, ਇਹ ਅਸੀਂ ਮਸਾਲੇ ਦੇ ਵਿੱਚ ਪਾਤੇ ਹੋਏ ਆ, ਕਿਉਂਕਿ ਫਲੇਵਰ ਤੇ ਸਾਰਾ ਇਹਦੇ 'ਚ ਹੀ ਹੁੰਦਾ ਆ, ਹਨਾ। ਤੇ ਹੁਣ ਮੈਂ ਨਾ ਧਨੀਆ ਕੱਟ ਕੇ ਤੇ ਉਹ ਨਾਲ ਦੀ ਨਾਲ ਹੀ ਵਿੱਚ ਪਾ ਦੇਣਾ ਆ। ਤੁਸੀਂ ਦੇਖ ਹੀ ਸਕਦੇ ਹੋ, ਤਕਰੀਬਨ ਬਣ ਹੀ ਗਈ ਆ, ਥੋੜ੍ਹੀ ਜਿਹੀ ਰਹਿ ਗਈ ਆ। ਠੀਕ ਹੈ।
ਤੇ ਉਹ ਕਿੱਧਰ ਗਿਆ ਪਲਟਾ? ਆ ਜੀ, ਪਾ ਦਿੱਤਾ ਹੋਇਆ ਜੀ ਮੈਂ ਧਨੀਆ ਵੀ ਬਰੀਕ ਬਰੀਕ ਕਟਿੰਗ ਕਰਕੇ। ਤੇ ਹੁਣ ਅਸੀਂ ਚੰਗੀ ਤਰ੍ਹਾਂ ਨਾ ਮਿਕਸ ਕਰ ਦੇਵਾਂਗੇ। ਬਸ ਹਲਕਾ ਜਿਹਾ ਪਾਣੀ ਸੁਕਾ ਦੇਵਾਂਗੇ ਇਹਦਾ। ਤੇ ਬਸ ਜੀ, ਸਾਡੀ ਮੈਗੀ ਰੈਡੀ। ਤੇ ਕੌਣ ਕੌਣ ਮੈਗੀ ਦਾ ਸ਼ੌਕੀਨ ਐ ਤੜਕੇ ਵਾਲੀ ਦਾ, ਦੱਸਣਾ ਜ਼ਰੂਰ। ਦੇਖੋ ਜੀ, ਮੈਗੀ ਬਣ ਕੇ ਹੋ ਗਈ ਹੈ ਰੈਡੀ। ਉਹ ਸਟੀਮ ਹੀ ਨਹੀਂ ਕੁਝ ਦੇਖਣ ਪਾ ਰਹੀ ਹੈ ਨਾ, ਦੇਖਣ ਨਹੀਂ ਦੇ ਰਹੀ ਜਿਹੜੀ ਸਟੀਮ ਆ ਰਹੀ ਆ। ਤੇ ਦੇਖੋ ਮੈਗੀ ਕਿੰਨੀ ਦੇਖਣ ਨੂੰ ਹੀ ਟੇਸਟ ਲੱਗਦੀ ਪਈ ਨਾ ਕਿ ਬਣ ਗਈ ਹੈ, ਵਧੀਆ ਬਣੀ ਹੋਊਗੀ, ਟੇਸਟੀ ਹੈ। ਸੋ ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਬਹੁਤ ਈਜ਼ੀਲੀ ਬਣ ਜਾਂਦੀ ਹੈ। ਜਿਹੜੀ ਆਪਾਂ ਅਲੱਗ ਤੋਂ ਬੋਇਲ ਕਰਦੇ ਆ ਨਾ, ਉਹ ਥੋੜਾ ਟਾਈਮ ਲੈ ਲੈਂਦੀ ਆ, ਕਿਉਂਕਿ ਇੱਕ ਸਾਈਡ ਆਪਾਂ ਬੋਇਲ ਕਰਨ ਦੇ ਹੁੰਦੇ ਆ, ਦੂਜੀ ਸਾਈਡ ਅਸੀਂ ਤੜਕਾ ਕਟਿੰਗ ਕਰਕੇ ਉਧਰ ਲਗਾਉਣਾ ਹੁੰਦਾ ਆ। ਇੱਦਾਂ ਦੋਨੋਂ ਕੰਮ ਇਕੱਠੇ ਹੀ ਹੋ ਜਾਂਦੇ ਆ। ਪਾਣੀ ਨੋਰਮਲ ਜਿਹਾ ਪਾ ਲਓ ਤੇ ਨੌਨ ਸਟਿੱਕੀ ਹੀ ਬਣ ਜਾਂਦੀ ਆ। ਤੁਹਾਨੂੰ ਕਿਵੇਂ ਲੱਗੀ, ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਆ ਕਰੋ। ਤੇ ਮਿਲਦੇ ਕਿਸੇ ਛੋਟੇ ਜਿਹੇ ਨੈਕਸਟ ਵਲੌਗ ਦੇ ਵਿੱਚ। Thank you.